ਕਾਲੀ Thar ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਖਿਲਾਫ ਹੋ ਗਿਆ ਦੂਜਾ ਸਪਲੀਮੈਂਟਰੀ ਚਲਾਨ ਪੇਸ਼। ਆਮਦਨ ਤੋਂ ਵੱਧ ਜਾਇਦਾਦ ਨਾਲ ਜੁੜਿਆ ਮਾਮਲਾ, ਹੋ ਗਏ ਵੱਡੇ ਖੁਲਾਸੇ। ਮਹਿਲਾ ਕਾਂਸਟੇਬਲ ਨੇ ਦੋ ਨੰਬਰ ਵਿੱਚ ਬਣਾਈ ਜਾਇਦਾਦ, ਜਿਸ ਨੂੰ ਲੈ ਕੇ ਅੱਜ ਵਿਜੀਲੈਂਸ ਨੇ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਹੈ ਔਰ ਵੱਡੇ ਖੁਲਾਸੇ ਕੀਤੇ ਨੇ। ਕਿੰਨੀ ਜਾਇਦਾਦ ਹੈ ਅਮਨਦੀਪ ਕੌਰ ਦੀ ਤੇ ਕਿਸ ਤਰੀਕੇ ਦੇ ਨਾਲ ਉਸਨੇ ਇਹ ਜਾਇਦਾਦ ਬਣਾਈ ਹੈ, ਜੋ ਬੈਂਕਾਂ ਦੇ ਵਿੱਚ ਹੁਣ ਉਸ ਦਾ ਕਰੋੜਾਂ ਰੁਪਈਏ ਸਾਹਮਣੇ ਆਇਆ ਹੈ। ਤੇ ਦੂਸਰੇ ਪਾਸੇ ਇੱਕ ਹੋਰ ਉਸਦਾ ਸਾਥੀ, ਜਿਹੜਾ ਕਿ ਅੱਜ ਵੱਖ-ਵੱਖ ਪਾਰਟੀਆਂ ਦੇ ਵਿੱਚ ਉਹ ਲੀਡਰ ਜਿਹੜਾ ਕਿ ਅਮਨਦੀਪ ਦੇ ਨਾਲ ਮਿਲ ਕੇ ਕੰਮ ਕਰਦਾ ਸੀ, ਉਸ ਲੀਡਰ ਦਾ ਨਾਂ ਵੀ ਸਾਹਮਣੇ ਆ ਗਿਆ ਹੈ। ਬਹੁਤ ਜਲਦੀ ਪੁਲਿਸ ਦੇ ਵੱਲੋਂ ਉਸ ਲੀਡਰ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਅਮਨਦੀਪ ਕੌਰ ਜਿਹੜੀ ਕਿ ਪਹਿਲਾਂ ਹੀ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦਾ ਸਾਥੀ ਉਹ ਕੌਣ ਹੈ ਜਿਸ ਨੇ ਇਹ ਕਰੋੜਾਂ ਰੁਪਈਏ ਦੋ ਨੰਬਰ ਦੇ ਵਿੱਚ ਬਣਾਉਣ ਵਾਲੀ ਅਮਨਦੀਪ ਕੌਰ ਦੀ ਉਹ ਸਹਾਇਤਾ ਕਰਦਾ ਰਿਹਾ, ਅਮਨਦੀਪ ਕੌਰ ਦੀ ਮਦਦ ਕਰਦਾ ਰਿਹਾ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਕਾਲੀ Thar ਵਾਲੀ ਜਿਸ ਨੂੰ ਕਿਹਾ ਜਾਂਦਾ ਸੀ, ਉਸ ਦੇ ਬਾਰੇ ਇਹ ਕੱਲ੍ਹ ਤੋਂ ਵੱਡੀਆਂ ਖਬਰਾਂ ਆ ਰਹੀਆਂ ਨੇ। ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਮਨਦੀਪ ਕੌਰ ਦੇ ਖਿਲਾਫ ਦੂਸਰਾ ਸਪਲੀਮੈਂਟਰੀ ਚਲਾਨ ਪੇਸ਼ ਕਰ ਦਿੱਤਾ ਹੈ। ਹਾਲਾਂਕਿ ਇਸੇ ਦੌਰਾਨ ਵਿਜੀਲੈਂਸ ਟੀਮ ਵੱਲੋਂ ਕੋਰਟ ਤੋਂ ਸਮਾਂ ਮੰਗਿਆ ਗਿਆ ਹੈ, ਜੋ ਬੈਂਕ ਖਾਤਿਆਂ ਦੀ ਡਿਟੇਲ ਦਿੱਤੀ ਜਾ ਸਕੇ। ਇਸ ਤੋਂ ਬਾਅਦ ਹੀ ਫਾਈਨਲ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਜਾਵੇਗਾ। ਸੋ ਬੈਂਕ ਦੇ ਵਿੱਚ ਕਿੰਨਾ ਰੁਪਈਆ ਉਸਨੇ ਜਮ੍ਹਾਂ ਕਰਵਾਇਆ ਹੈ, ਵੱਖ-ਵੱਖ ਜਿਹੜਾ ਕਿ ਉਸਦੇ ਬੈਂਕ ਖਾਤੇ ਸਾਹਮਣੇ ਆਏ ਨੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਔਰ ਦੂਸਰੇ ਪਾਸੇ ਵਿਦੇਸ਼ ਦੇ ਵਿੱਚ ਵੀ ਜਿਹੜਾ ਉਸਦਾ ਸਾਥੀ ਏ, ਉਹ ਬੈਂਕ ਦੇ ਵਿੱਚ ਉਸਨੇ ਪੈਸਾ ਜਮ੍ਹਾਂ ਕਰਾਇਆ ਹੋਇਆ, ਵਿਦੇਸ਼ੀ ਬੈਂਕਾਂ ਵਿੱਚ ਵੀ ਪੈਸਾ ਜਿਹੜਾ ਉਸਦਾ ਜਮ੍ਹਾਂ ਹੈ। ਸੋ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਪਹਿਲਾਂ ਹੀ ਡਰੱਗ ਮਾਮਲੇ 'ਚ ਚਲਾਨ ਪੇਸ਼ ਕੀਤਾ ਗਿਆ ਤੇ ਟਰਾਇਲ ਵੀ ਸ਼ੁਰੂ ਹੋ ਚੁੱਕਿਆ ਹੈ, ਪਰ ਅੱਜ ਵਿਜੀਲੈਂਸ ਵੱਲੋਂ ਦੂਸਰਾ ਸਪਲੀਮੈਂਟਰੀ ਚਲਾਨ ਪੇਸ਼ ਕਰ ਦਿੱਤਾ ਗਿਆ। ਜ਼ਾਹਿਰ ਹੈ ਕਿ ਪੰਜਾਬ ਪੁਲਿਸ ਬਰਖਾਸਤ ਮਹਿਲਾ ਕਾਂਸਟੇਬਲ ਨੂੰ ਚਿੱਟੇ ਸਣੇ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਇਹ ਮਾਮਲਾ ਚੱਲਦਾ ਆ ਰਿਹਾ ਹੈ। ਵਿਜੀਲੈਂਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ ਤੇ ਇਸੇ ਹਫਤੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਉਸ ਦੇ ਉੱਪਰ ਦੂਜਾ ਚਲਾਨ ਪੇਸ਼ ਕੀਤਾ ਗਿਆ, ਜੋ ਕਿ ਹੁਣ ਇਹ ਚਲਾਨ ਸਪਲੀਮੈਂਟਰੀ ਹੈ ਔਰ ਜਿਹੜਾ ਦੂਸਰੀ ਵਾਰ ਅਦਾਲਤ ਦੇ ਵੱਲੋਂ ਸਮਾਂ ਮੰਗਿਆ ਗਿਆ, ਜੋ ਕਿ ਉਹ ਚਲਾਨ ਪੇਸ਼ ਕੀਤਾ ਜਾਵੇਗਾ, ਜਿਸ ਦੇ ਵਿੱਚ ਉਸ ਦੇ ਖੁਲਾਸੇ ਹੋਏ ਨੇ, ਜੋ ਵੱਖ-ਵੱਖ ਬੈਂਕਾਂ ਦੇ ਵਿੱਚ ਉਸ ਦੀ ਬਹੁਤ ਜ਼ਿਆਦਾ ਆਮਦਨ ਹੈ, ਜਿਸ ਨੂੰ ਲੈ ਕੇ ਵੱਡੇ ਖੁਲਾਸੇ ਕਰ ਦਿੱਤੇ ਨੇ ਵਿਜੀਲੈਂਸ ਨੇ ਕਿ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਰਿਹਾ ਵਿਦੇਸ਼ੀ ਬੈਂਕਾਂ ਦੇ ਨਾਲ, ਔਰ ਅਮਨਦੀਪ ਕੌਰ ਇਹ ਪੈਸਾ ਕਿਵੇਂ ਬਣਾਉਂਦੀ ਰਹੀ ਹੈ, ਜੋ ਨਸ਼ਾ ਸਪਲਾਈ ਕਰਦੀ ਸੀ ਦੁਬਈ ਦੇ ਵਿੱਚ ਔਰ ਇਸ ਦੇ ਨਾਲ ਹੀ ਕੈਨੇਡਾ, ਯੂਕੇ ਦੇ ਵਿੱਚ ਉਸ ਦਾ ਨਸ਼ਾ ਸਪਲਾਈ ਹੁੰਦਾ ਸੀ। ਜੋ ਸਪਲਾਇਰ ਸੀ ਉਹ ਅਮਨਦੀਪ ਕੌਰ ਦੇ ਨਾਲ ਜੁੜੇ ਹੋਏ ਸੀ ਔਰ ਬੈਂਕਾਂ ਦੇ ਵਿੱਚੋਂ ਉੱਥੋਂ ਪੈਸਾ ਟਰਾਂਸਫਰ ਕਰਦੇ ਸੀ, ਜਿਸ ਨੂੰ ਲੈ ਕੇ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਅਮਨਦੀਪ ਕੌਰ ਹੁਣ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰੇਗੀ, ਜਿਸ ਦਾ ਇਹ ਬਹੁਤ ਵੱਡਾ ਖੁਲਾਸੇ ਹੋਏ ਨੇ ਕਿ ਉਹ ਨਸ਼ੇ ਦੇ ਨਾਲ ਉਸਨੇ ਪੈਸਾ ਬਣਾਇਆ, ਜੋ ਕਿ ਉਸਨੇ ਆਪਣੀ ਜਾਇਦਾਦ ਬਣਾਈ ਹੈ। ਅਮਨਦੀਪ ਕੌਰ, ਤੁਹਾਨੂੰ ਦੱਸ ਦਈਏ ਕਿ ਫਤਿਹ ਸਿੰਘ ਵਾਲਾ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਨਕੇ ਨੇ ਔਰ ਉੱਥੇ ਦੀ ਰਹਿਣ ਵਾਲੀ ਏ। ਔਰ ਅਮਨਦੀਪ ਕੌਰ ਨੂੰ ਜਦੋਂ ਭਰਤੀ ਕੀਤਾ ਗਿਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਪੰਜਾਬ ਪੁਲਿਸ ਵਿੱਚ ਭਰਤੀ ਹੁੰਦੀ ਏ। ਅਕਾਲੀ ਸਰਕਾਰ ਦੇ ਵਿੱਚ ਉਸ ਦਾ ਜਿਹੜਾ ਕਿ ਇੱਕ ਸਿਫਾਰਸ਼ ਦੇ ਤੌਰ ਤੇ ਉਹ ਪੰਜਾਬ ਪੁਲਿਸ ਦੇ ਵਿੱਚ ਲੱਗਦੀ ਹੈ, ਕਿਉਂਕਿ ਅਕਾਲੀ ਸਰਕਾਰ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਉਸੇ ਪਿੰਡ ਦੇ ਵਿੱਚ ਉਹਨਾਂ ਦੇ ਨਾਨਕੇ ਹੋਣ ਕਰਕੇ ਉਹਨਾਂ ਦਾ ਬਹੁਤ ਜ਼ਿਆਦਾ ਨੇੜਤਾ ਸੀ ਔਰ ਉਹਨਾਂ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕੀਤਾ ਸੀ। ਔਰ ਉਸ ਤੋਂ ਬਾਅਦ ਉਹ ਹੈੱਡ ਕਾਂਸਟੇਬਲ ਬਣਦੀ ਹੈ ਔਰ ਹੈੱਡ ਕਾਂਸਟੇਬਲ ਬਣਨ ਤੋਂ ਬਾਅਦ ਉਹ ਆਪਣੀ ਮਨ ਮਰਜ਼ੀ ਦੇ ਨਾਲ ਕੰਮ ਕਰਦੀ ਔਰ ਕਿਸੇ ਵੀ ਪੁਲਿਸ ਅਫਸਰ ਦੇ ਨਾਲ ਉਹ ਗੱਲ ਨਹੀਂ ਕਰਦੀ, ਕਿਉਂਕਿ ਉਸਦੇ ਵੱਡੇ ਵੱਡੇ ਅਫਸਰਾਂ ਦੇ ਨਾਲ ਲਿੰਕ ਹੁੰਦੇ ਨੇ ਔਰ ਪੁਲਿਸ ਅਫਸਰ ਵੀ ਉਸ ਤੋਂ ਡਰਦੇ ਨੇ, ਡੀਐਸਪੀ ਤੱਕ ਉਸ ਤੋਂ ਡਰਦੇ ਰਹੇ। ਔਰ ਉਹ ਬਿਨਾਂ ਸੋਚੇ ਸਮਝੇ ਜਿੱਥੇ ਮਰਜ਼ੀ ਪੂਰੇ ਪੰਜਾਬ ਵਿੱਚ ਜਾ ਸਕਦੀ ਸੀ, ਜੋ ਕਿ ਉਸ ਨੂੰ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਦੇ ਨਾਲ ਵੀ ਸਿਕਿਉਰਿਟੀ ਵਜੋਂ ਤਾਇਨਾਤ ਕੀਤਾ ਗਿਆ ਸੀ, ਪਰ ਉਹ ਸਿਕਿਉਰਿਟੀ ਉਸਨੇ ਜ਼ਿੰਮੇਵਾਰੀ ਨਾਲ ਨਹੀਂ ਨਿਭਾਈ। ਉਹ ਆਪਣੇ ਉੱਥੇ ਸਾਥੀਆਂ ਨਾਲ ਘੁੰਮਣ ਚਲੀ ਜਾਂਦੀ ਸੀ, ਆਪਣੇ ਉੱਥੇ ਡਿਊਟੀ ਤੇ ਜਾਂਦੀ ਸੀ, ਤਾਂ ਉਸਨੇ ਡਿਊਟੀ ਤਾਂ ਪੰਜਾਬ ਪੁਲਿਸ ਦੀ ਬਿਲਕੁਲ ਨਹੀਂ ਕੀਤੀ ਔਰ ਉਹ ਆਪਣੀ ਮਨਮਰਜ਼ੀ ਦੇ ਨਾਲ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੀ ਰਹੀ, ਰੀਲਾਂ ਬਣਾਉਂਦੀ ਰਹੀ। ਇੰਸਟਾਗ੍ਰਾਮ ਦੇ ਉੱਪਰ ਉਸਦੇ ਜਿਹੜੇ ਫੋਲੋਅਰ ਸੀ, ਲਗਭਗ ਡੇਢ ਲੱਖ ਦੇ ਕਰੀਬ ਉਸਦੇ ਫੋਲੋਅਰ ਸੀ ਔਰ ਉਹ ਇੰਸਟਾਗ੍ਰਾਮ ਦੇ ਉੱਪਰ ਬਹੁਤ ਹੀ ਵੀਡੀਓ ਪਾਉਂਦੀ ਹੁੰਦੀ ਸੀ ਔਰ ਉਸ ਲੋਕ ਉਸਨੂੰ ਲਾਈਕ ਕਰਦੇ ਸੀ। ਔਰ ਅਮਨਦੀਪ ਕੌਰ ਜਿਹੜੀ ਹੈ ਕਾਲੀ Thar ਵਾਲੀ, ਉਸ ਕੋਲ ਵੱਖ-ਵੱਖ ਗੱਡੀਆਂ ਸੀ, ਵੱਖ-ਵੱਖ ਬੰਗਲੇ ਸੀ, ਵੱਖ-ਵੱਖ ਪਲਾਟ ਉਸਨੇ ਖਰੀਦੇ ਹੋਏ ਸੀ, ਜਿੱਥੇ ਕਰੋੜਾਂ ਰੁਪਈਆ ਉਸਨੇ ਇਨਵੈਸਟ ਕੀਤਾ ਸੀ, ਜੋ ਹੁਣ ਸਾਰੇ ਹੀ ਫਰੀਜ਼ ਕੀਤੇ ਜਾਣਗੇ। ਸੋ ਵਿਜੀਲੈਂਸ ਨੇ ਉਸ ਦੇ ਉੱਪਰ ਇਹ ਵੱਡੀ ਕਾਰਵਾਈ ਕੀਤੀ। ਹੋਰ ਇਸ ਦੇ ਨਾਲ ਜਿਹੜੇ ਜਿਹੜੇ ਅਫਸਰ ਜੁੜੇ ਹੋਏ ਸੀ, ਜਿਹੜੇ ਜਿਹੜੇ ਲੋਕ ਜੁੜੇ ਹੋਏ ਸੀ, ਉਹਨਾਂ ਦੇ ਉੱਪਰ ਵੀ ਸ਼ਿਕੰਜਾ ਕਸੇਗੀ ਵਿਜੀਲੈਂਸ ਔਰ ਉਹਨਾਂ ਦੇ ਖਾਤਿਆਂ ਦੀ ਵੀ ਜਾਂਚ ਹੋਵੇਗੀ।